ਦੇ ਰਿਵਲੇ ਸਾਦੂਆਂ ਨਾਲ ਜਾ ਰਹੇ ਸੀ ਅਮਰनाथ ਬਹੁਤ ਪੁਰਾਣੀ ਗਲ ਵੜਵਨ ਮੈਂ 30 ਸਾਲ ਦਾ ਅੰਦਾਜ਼ਾ ਹੋ ਗਿਆ ਰਸਤੇ ਤੇ ਪਿਸੂ ਘਾਟੀਆਂ ਦੀਆਂ ਵਿੱਚ ਅਗੁਰ ਕੀਤੀ ਚੜੇ ਤੇ ਛੇਸ਼ਨਾਗ ਤੱਕ ਪਹੁੰਚੇ ਇਹ ਪਿੰਡਾ ਕੋਈ 22 ਮੀਲ ਦਾ ਸੀ ਤੇ ਥੱਕ ਕੇ ਝੋੜ ਹੋ ਗਏ ਰਾਤ ਉੱਥੇ ਕਠਿਣੀ ਸੀ ਪਰ ਰਾਤ ਨੀਂਦ ਨਾ ਆਵੇ ਠੰਡ ਬੜੀ ਬयंਕਰ ਠੰਡ ਕਸ਼ਮੀਰ ਗਵਰਨਮੈਂਟ ਨੇ ਸਿਰਫ ਖੇਮੇ ਬਣਾਏ ਹੋਏ ਸਨ ਰਹਿਣਾਂ ਵਾਸਤੇ ਕਿਰਾਏ ਤੇ ਮਿਲਦੇ ਸਨ ਤੰਬੂ ਤੰਬੂ ਦੇਚ ਨੀਂਦ ਨਾ ਆਵੇ ਠੰਡ ਪਾਵੇ ਕਪੜੇ ਸਾਰੇ ਮੈਂ ਗਰਮ ਪਾਏ ਦੋ ਦੋ ਸਵੇਟਰਾਂ ਪਾਈਆਂ ਉੱਪਰ ਦੋ ਦੋ ਕੰਬਲ ਪਰ ਠੰਡਾ ਖੇ ਮੈਂ 16 ਫੁੱਟ 1600 ਫੁੱਟ ਦੀ ਉਚਾਈ ਚਾਰੇ ਪਾਸੇ ਬਰਫ਼ ਹੀ ਬਰਫ਼ ਸਵੇਰੇ ਸੰਤ ਮਥਰਾ ਸਿੰਘ ਜੀ ਅਜੇ ਵੀ ਹਨ ਬਜ਼ੁਰਗ ਇੱਥੇ ਸਤੋ ਵਾਲੇ ਗਲੀ ਚ ਬਾਬਾ ਮੀਰ ਸੋਣਾ ਦੇਸ ਕਾਫੀ ਦਿਨ ਰਹਿਨੇ ਚਲੇ ਗਏ ਨੇ ਉਹ ਮੇਰੇ ਤੰਬੂ ਚ ਆਏ ਕਹਿੰਦੇ ਕਿ ਗਿਆਨੀ ਜੀ ਜਾਗੇ ਮੈਂ ਕਿਹਾ ਸੁੱਤਾ ਹੀ ਕਦੋਂ ਜਾਗ ਕੇ ਤੇ ساری ਰਾਤ ਕੱਟੀ ਐਨਾ ਠੰਡ ਦਾ ਮੈਨੂੰ ਨੀਂਦ ਨਹੀਂ ਆਏ ਐਨੇ ਠੰਡ ਭੈੰਕਰ ਠੰਡ ਉਹਨੇ ਆਪਣਾ ਹੱਥ ਸਿਰ ਤੇ ਮਾਰੇ ਕਹਿੰਦੇ ਦੱਸਿਆ ਕਿ ਉਹ ਨਹੀਂ ਮੈਂ ਘਰ ਮੈਨੂੰ ਤੇ ਨੀਂਦ ਆ ਨਹੀਂ ਰਹੀ ਤੇ ਮੈਂ ਬਾਕੀਆਂ ਦੀ ਨੀਂਦ ਕਉ ਖਰਾਬ ਕਰਾਂ ਬੈਠ ਕੇ ਕੱਟੀਏ ਰਾਤ ਸੌਂਦਾ ਸੀ ਠੰਡ ਲੱਗਦੀ ਸੀ ਬੈਠਦਾ ਸੀ ਠੰਡ ਲੱਗਦੀ ਸੀ ਬਾਹਰ ਨਿਕਲਣ ਦੀ ਹਿੰਮਤ ਨਹੀਂ ਸੀ ਤੇ ਲੈ ਔਰ ਸਵੇਰੇ ਸਵੇਰੇ ਠੰਡ ਕਰਕੇ ਹੱਥ ਵੀ ਨਾ ਖੁੱਲਣ ਉਂਗਲੀਆਂ ਹੀ ਨਹੀਂ ਖੁੱਲਦੀਆਂ ਸਾਲਾਤ ਐਸਾ ਉਹ ਮੈਨੂੰ ਕਹਿ ਲਗੇ ਇੱਕ ਘੰਟਾ ਠਹਿਰ ਜਾਓ ਜਦੋਂ ਥੋੜਾ ਸੂਰਜ ਨਿਕਲੇ ਮੈਂ ਤੁਹਾਡੀ ਸਮੱਸਿਆ ਹੱਲ ਕਰ ਦੇਣਾ ਥੋੜਾ ਜਿਹਾ ਚਾਨਣਾ ਹੋਇਆ ਉੱਪਰੋਂ ਜਿਹੜੇ ਛੋਟੇ ਛੋਟੇ ਝਰਨੇ ਆ ਰਹੇ ਸਨ ਉਹ ਵੀ ਕਿਨਾਰੇ ਕਿਨਾਰੇ ਉੱਪਰ ਚੜਨ ਲੱਗੇ ਬਰਫ ਦਾ ਥੋੜਾ ਜਿਹਾ ਤੌਂਦਾ ਇੱਕ ਪਾਸੇ ਕੀਤਾ ਹੈ ਹਰੀ ਜੀ ਇੱਕ ਬੂਟੀ ਲੈ ਕੇ ਆ ਗਏ ਸਿਰਫ ਇੱਕ ਪੱਤਾ ਮੈਨੂੰ ਕਹਿਣ ਲੱਗੇ ਖਾ ਜਾ ਸੰਤ ਮਥਰਾ ਸਿੰਘ ਜੀ ਨਿਰਮਲ ਇਹ ਖਾ ਲੋ ਮੈਂ ਖਾ ਲਿਆ ਪੰਜ ਮਿੰਟ ਬਾਅਦ ਮੈਨੂੰ ਪਸੀਨਾ ਆਣ ਲੱਗਾ ਤੇ ਮੈਨੂੰ ਕਹਿਣ ਲੱਗੇ ਨਿਹਰਾ ਪਸੀਨਾ ਹੀ ਨਹੀਂ ਤਿੰਨ ਦਿਨ ਭੁੱਖ ਵੀ ਨਹੀਂ ਲੱਗੇਗੀ ਆਰਾਮ ਨਾਲ ਜਾਓ ਤੇ ਆਓ ਅੰਨੀ ਗਰਮ ਹੋ ਚੀਸ ਮੈਂ ਕਹੇਗੀ ਤੇ ਹੁਣ ਮੇਰੇ ਕੋਲ ਸੀ ਸਾਰੀ ਰਾਤ ਮੈਂ ਔਖਾ ਰਿਆਂ ਕਰਾਂ ਕਿ ਗਿਆਨ ਨਹੀਂ ਸੀ ਇਹ ਬੂਟੀ ਵੀ ਹੁੰਦੀ ਹੈ ਜੈਸੇ ਬਨਬੈਦ ਔਖਦ ਗੁਣ ਗੋਪ ਹੁੰਦਾ ਭਾਵੇਂ ਔਸ਼ਧੀ ਚ ਕਿਤਨੇ ਗੁਣ ਕਿਉਂ ਨਾ ਹੋਣ ਜੜੀ ਬੂਟੀ ਜੀ ਵੈਗ ਨਹੀਂ ਹੈ ਸਿਆਣਾ ਨਹੀਂ ਹੈ ਔਸ਼ਧੀ ਦੇ ਗੁਣ ਔਸ਼ਧੀ ਚ ਹੀ ਰਹਿ ਜਾਂਦੇ ਨੇ ਪਰ ਵੈਗ ਤੇ ਹੈ ਮਰੀਜ਼ ਉਸਦੇ ਕੋਲ ਆਇਆ ਹੈ ਵੈਦ ਤੇ ਹੈ ਪਰ ਉਸਦੇ ਕੋਲ ਔਸ਼ਧੀ ਨਹੀਂ ਹੈ ਜੜੀ ਬੂਟੀ ਦੀ ਥੁਣ ਕਿਵੇਂ ਦੂਰ ਕਰੇ ਉਸ ਦਾ ਰੋਗ ਬੂਟੀ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ ਜਦ ਵੈਦ ਹੋਵੇ ਵੈਦ ਦੀ ਕਲਾ ਉਦੋਂ ਪ੍ਰਗਟ ਆਉਂਦੀ ਹੈ ਜਦ ਜੜੀ ਬੂਟੀ ਹੋਵੇ ਤੇ ਦੋਵੇਂ ਮਿਲਕਾਰ ਜਖੂਪ ਤੀਸਰਾ ਉਦਾਹਰਣ ਦਿੱਤਾ ਹੈ ਭਾਈ ਸਾਹਿਬ ਨੇ ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ ਬਿਨ ਖੇਵਟ ਬੋਹਤ ਕਤ ਬਿਸਾਸ ਹੈ ਦਰਿਆ ਤੋਂ ਪਾਰ ਆਉਣਾ ਹੈ ਉੱਥੇ ਬੇੜੀ ਤੇ ਪਈ ਹੈ ਦਰਿਆ ਦੇ ਕੰਢੇ ਖੇਵਟ ਕੋਈ ਨਹੀਂ ਮਲਾ ਕੋਈ ਨਹੀਂ ਮਲਾ ਤੇ ਹੈ ਬੇੜੀ ਹੋਈ ਨਹੀਂ ਤੋ ਕੱਲਾ ਮਲਾ ਕਿਵੇਂ ਪਾਰ ਕਰੇ ਬੇੜੀ ਤੇ ਹੈ ਮਲਾ ਨਹੀਂ ਹੈ ਤੁਮਨੇ ਕੱਲੀ ਬੇੜੀ ਕਿਸਨਾ ਪਾਰ ਕਰੇ ਮੁਸਾਫਿਰ ਮਲਾ ਹੀ ਨਹੀਂ ਹੈ ਮਲਾ ਨੂੰ ਬੇੜੀ ਚਾਹੀਦੀ ਹੈ ਖੇਵਟ ਨੂੰ ਬੇੜੀ ਚਾਹੀਦੀ ਹੈ ਬੇੜੀ ਨੂੰ ਖੇਵੜ ਚਾਹੀਦਾ ਤਾਂ ਕਾਰਈ ਦੀ ਸਿੱਧੀ ਹੁੰਦੀ ਹੈ ਤਾਂ ਮੁਸਾਫਰ ਪਾਰ ਹੁੰਦੇ ਇੱਕ ਵਸਤੂ ਨੂੰ ਆਪਣੇ ਗੁਣ ਤੇ ਕਲਾ ਪ੍ਰਗਟ ਕਰਨ ਲਈ ਦੂਜੇ ਦੇ ਸਹਾਰੇ ਦੀ ਲੋੜ ਹੈ ਔਰ ਜੋ ਚੀਜ਼ ਕਿਸੇ ਦਾ ਸਹਾਰਾ ਬਣਦੀ ਏ ਉਹਨੂੰ ਖੁਦ ਵੀ ਉਸ ਦਾ ਸਹਾਰਾ ਚਾਹੀਦਾ ਹੈ ਇਹ ਗੁਰਬਾਣੀ ਕਹੇ ਰਹੀ ਇੱਕ ਦੂਜੇ ਦੇ ਸਹਾਰੇ ਨਾਲ ਇਹ ਸਾਰੀ ਖੇਡ ਬਣਦੀ ਹੈ ਇਸ ਵਾਸਤੇ ਗੁਰਬਾਣੀ ਦੀ ਬਾਰੀਕ ਦ੍ਰਿਸ਼ਟੀ ਕਹਿੰਦੀ ਹੈ ਨਾ ਕੋਈ ਛੋਟਾ ਹੈ ਨਾ ਕੋਈ ਵੱਡਾ ਹੈ ਸਭ ਇੱਕ ਦੂਸਰੇ ਦੇ ਆਸਰੇ ਤਨਾ ਹੈ ਇਹਨਾਂ شانک ऋषि ਇਹ ਜਿਕੇ ਹਰਦਾ ਸੀ ਕਿ ਚੋਬਾਰੇ ਦੀ ਉੱਪਰ ਦੀ ਇੱਟ ਅਗਰ ਇਹ ਮਜ਼ਾਕ ਕਰੇ ਜੋ ਬੁਨਿਆਦ ਦੀ ਇੱਟ ਹੈ ਬਿੱਤੋਂ ਬਿਲਕੁਲ ਥੱਲੇ ਦੇ ਕਪਾਂ ਅਸਮਾਨ ਤੇ ਸ਼ਿਖਰ ਤੇ ਜੋ ਬੁਨਿਆਦ ਦੀ ਇੱਟ ਵੀ ਕਹਿ ਸਕਦੀ ਹੈ ਜੇ ਮੈਂ ਬੁਨਿਆਦ ਵਿੱਚ ਨਾ ਹੋਆ ਤੇਰਾ ਸ਼ਿਖਰ ਤੇ ਹੋਣਾ ਹੁਣੇ ਗਿਆ ਮੇਰੇ ਆਸਰੇ ਤੇ ਤੈ ਤੂੰ ਖੜੀ ਹੈ ਤੇਰੀ ਮਹਾਂਤ ਇਹ ਕਹਿ ਨਾ ਜਾੜੋ ਜਗਤ ਵਿੱਚ ਮਹਾਂਤੋ ਮਹਾਨ ਸਮਰਤੋ ਸਮਰਤ ਮਨੁਕਰੇ ਆਪਣੀ ਕਲਾ ਗੁਣ ਪ੍ਰਗਟ ਕਰਨ ਵਾਸਤੇ ਉਹਨੂੰ ਦੂਜੇ ਦਾ ਸਹਾਰਾ ਚਾਹੀਦਾ ਕੋਈ ਨਹੀਂ ਹੁੰਦਾ ਪਰ ਜੋ ਕਿਸੇ ਦਾ ਸਹਾਰਾ ਚਾਹੀਦਾ ਉਹਨੂੰ ਵੀ ਸਹਾਰਾ ਚਾਹੀਦਾ ਇੱਕ ਦੂਜੇ ਦੇ ਸਹਾਰੇ ਨਾਲ ਇੱਕ ਦੂਜੇ ਦੇ ਆਸਰੇ ਨਾਲ ਇਹ ਸਾਰਾ ਬ੍ਰਹਿਮੰਡ ਚੱਲਦਾ ਹੈ ਹੁਣ ਮੌਲ ਗਲ ਮਨੁੱਖ ਇਸ ਸੰਸਾਰ ਦੇ ਅਸ਼ਰਫੁਲ ਮਖਲੂਕਾਤ ਹੈ ਸਭ ਤੋਂ ਵੱਡਾ ਤੋਂ ਨੇਤੀ ਇਹ ਕਹਿੰਦੀ ਹੈ ਸਹਾਰਾ ਲਭ ਆਪਣੇ ਤੋਂ ਵੱਡੇ ਦਾ ਆਪਣੇ ਤੋਂ ਛੋਟੇ ਦਾ ਨਹੀਂ ਆਪਣੇ ਤੋਂ ਛੋਟੇ ਦਾ ਸਹਾਰਾ ਲੱਭੇਗਾ ਉਸ ਨਾਲ ਤੇਰਾ ਮਕਸਦ ਨਹੀਂ ਹੱਲ ਹੋਵੇਗਾ ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕੰਮ ਨਹੀਂ ਹੁੰਦੇ ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਿਆ ਜਾਂਦਾ ਹੈ ਚੰਬੜੇ ਨਾਲ ਪਰ 100 ਚੂਹਿਆਂ ਦੀ ਖਲ ਵੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾ ਸਕਦਾ ਉਠ ਦੀ ਖਲ ਚਾਹੀਦੀ ਹੈ ਚੂਹਿਆਂ ਦੀ ਖਲ ਦੇ ਨਾਲ ਨਹੀਂ ਮੜਿਆ ਤੇ ਜਾਂਦਾ ਹੈ ਚਮੜੇ ਨਾਲ ਪਰ 100 ਚੂਹੇ ਉਹਨਾਂ ਦੀ ਖਲ ਇਕੱਠੀ ਕਰੀਏ ਤਾਂ ਵੀ ਨਹੀਂ ਮੜਿਆ ਜਾਏਗਾ ਇੱਕ ਉਠ ਦੀ ਖਲ ਨਾਲ ਮੜਿਆ ਜਾਏਗਾ ਨਗਾਰਾ वा कम साधन चाहिए, वे कम सहारे वड़े चाहिए ने। ऐ मनुख तो अशरफुल मखलुकात है रूहे जमीन तो है। सब तो वा इस धरती में तेरी सिकदारी बहादुर शाह जफर भी कहेंद बनाया ऐ जफर खालिक ने कब इंसान से बढ़कर ਮਾਲਿਕ ਕੋ ਦੇਵ ਕੋ ਜਿੰਨ ਕੋ ਪਰੇ ਕੋ ਹੂਰੇ ਗਿਲਮਾ ਕੋ ਮਨੁਖ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ ਅਸ਼ਰਫੁਲ ਮਖਲੁਕਾ ਹਤਾ ਹੈ ਇਸ ਧਰਤੀ 'ਤੇ ਤੇਰੀ ਸਿਖਦਾ ਰ ਪਰ ਫਿਰ ਵੀ ਮਨੁਖ ਨੂੰ ਆਸਰਾ ਤੇ ਚਾਹੀਦਾ ਸਹਾਰਾ ਤੇ ਚਾਹੀਦਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਅਕਸਰ ਇਹ ਗਲਤ ਤੇ ਛੋਟੇ ਸਹਾਰੇ ਲੱਭ ਲੈਂਦਾ ਹੈ ਕਿ ਜਿਹੜੇ ਵੱਡੇ ਕੰਮ ਨੇ ਉਹ ਧਰੇ ਦੇ ਧਰੇ ਰਹਿ ਜਾਂਦੇ ਨੇ ਵਿਗੜ ਜਾਂਦੇ ਨੇ ਨਹੀਂ ਸਿਰੇ ਚੜਦੇ ਇਹਦੇ ਉੱਤੇ ਜਿਹੜਾ ਉਹਨਾਂ ਨੇ ਉਦਾਹਰਣ ਦਿੱਤਾ ਹੈ ਉਹ ਧਿਆਨ ਨਾਲ ਸੁਣਨਾ ਗਿਰਤ ਆਕਾਸ ਤੇ ਪਰਤ ਪ੍ਰਥੀ ਪਰ ਜੋ ਗਹਿ ਆਸਰੋ ਪਵਨ ਕਮਨੇ ਕਾਜ ਹੈ ਬੜੀ ਬੁਲੰਦੀ ਤੋਂ ਗਿਰ ਰਿਹਾ ਹੋਵੇ ਕੋਈ ਤੇ ਗਿਰਦਿਆਂ ਗਿਰਦਿਆਂ ਸੋਚੇ ਮੈਂ ਹਵਾ ਨੂੰ ਪਕੜ ਲਵਾਂ ਤੇ ਸ਼ਾਇਦ ਗਿਰਨ ਤੋਂ ਬਚ ਜਾਵਾਂ ਗਿਰਦੇ ਹੋਏ ਮਨੁੱਖ ਦਾ ਪવન ਆਸਰਾ ਨਹੀਂ ਬਣ ਸਕਦਾ ਪવન ਕਿਵੇਂ ਆਸਰਾ ਬਣੇ ਪਵਨ ਦੇ ਆਸਰੇ ਤੇ ਗਿਰਨ ਤੋਂ ਕਿਵੇਂ ਬਚ ਸਕਦਾ ਹੈ ਦੂਸਰਾ ਉਦਾਹਰਣ जरत बैसंतर में धाए द्रोम गए निकसो न जाए खल बुद्ध उपराज है अथा सागर दिया दहर अथा ज्वालामुखी पांबड़ बल अग गिर जाए जरत बेसंतर में धाए धाए त्रोम गए निकसो न जाए खल बुझ उपराज है ਤੇ ਫਿਰ ਧੂਏ ਨੂੰ ਪਕੜ ਕੇ ਬਾਲ ਨਿਕਲਣ ਦੀ ਕੋਸ਼ਿਸ਼ ਕਰੇ ਜਲਦੇ ਹੋਏ ਮਨੁੱਖ ਦਾ ਧੂਆ ਆਸਰਾ ਨਹੀਂ ਬਣ ਸਕਦਾ ਗਿਰਦੇ ਹੋਏ ਮਨੁੱਖ ਦਾ ਪਵਨ ਆਸਰਾ ਨਹੀਂ ਬਣ ਸਕਦਾ ਗਿਰਤ ਆਕਾਸ ਤੇ ਪਰਤ ਪ੍ਰਿਥੀ ਪਰ ਜੋ ਗਹਿ ਆਸਰੋ ਪਮਨ ਕਮਨੇ ਕਾਜੈ जरत बेसंतर में धाय धाय तो मर गए निक्ष्यो ना जाए खल बुद्ध उपराज है सागर अपार धार बोड़त जो फेन गए अनथा बेचार पार जयबे को ना साजे अथ सागर दिया लहरों देच डुबरे होवे गोते खारे होवे ਤੇ ਬਚਣ ਦਾ ਸਾਧਨ ਲਵੇ ਸ਼ਾਇਦ ਮੈਂ ਸਮੁੰਦਰ ਦੀ ਝੱਗ ਨੂੰ ਪਕੜ ਕੇ ਪਾਰ ਹੋ ਜਾਵਾਂ ਝੱਗ ਨੂੰ ਪਕੜੇ ਸਾਗਰ ਦੇ ਚ ਲਹਿਰਾ ਟਕਰਾਂ ਦੀਆਂ ਨੇ ਝੱਗ ਬਣਦੀ ਹੈ ਤੇ ਝੱਗ ਨੂੰ ਪਕੜ ਕੇ ਤੇ ਸਾਗਰ ਤੋਂ ਪਾਰ ਹੋਣ ਦੀ ਕੋਸ਼ਿਸ਼ ਕਰੇ ਡੁੱਬਦੇ ਮਨੁੱਖ ਦਾ ਝੱਗ ਆਸਰਾ ਨਹੀਂ ਬਣ ਸਕਦੀ ਜਲਦੇ ਹੋਏ ਮਨੁੱਖ ਦਾ ਭਉ ਮ ਆਸਰਾ ਨਹੀਂ ਬਣ ਸਕਦਾ ਗਿਰਦੇ ਹੋਏ ਮਨੁਖ ਦਾ ਪੰਮਨ ਆਸਰਾ ਨਹੀਂ ਬਣ ਸਕਦੀ ਤੈਸੇ ਗੁਰਦੇਵ ਛਾੜ ਆਨ ਦੇਵ ਸੇਵ ਗਏ ਪਾਵੇ ਨਾ ਸ਼ਾਂਤ ਨਾ ਮੋਖ ਪਦ ਰਾਜੈ ਤਿਨੇ ਇੱਕ ਪਰਮਾਤਮਾ ਤੇ ਗੁਰੂ ਨੂੰ ਛੱਡ ਕੇ ਮਨੁਖ ਆਪਣੇ ਜੀਵਨ ਦੇ ਕੋਈ ਹੋਰ ਹੋਰ ਸਹਾਰੇ ਲੱਭਦਾ ਹੈ ਆਸਰੇ ਲੱਭਦਾ ਹੈ ਉਹ ਇਸ ਤਰ੍ਹਾਂ ਹੈ ਜਿਵੇਂ ਗਿਰਦਾ ਹੋਇਆ ਪਵਨ ਦਾ ਆਸਰਾ ਪਕੜੇ ਜਿਵੇਂ ਜਲ ਦਾ ਹੋਇਆ ਧੋਏ ਦਾ ਆਸਰਾ ਪਕੜੇ ਜਿਵੇਂ ਡੁੱਬਦਾ ਹੋਇਆ ਜਗ ਦਾ ਆਸਰਾ ਪਕੜੇ ਸਭ ਬੇਅਰਥ ਹੈ ਇਹ ਗਿਰਣ ਤੋਂ ਇਹ ਡੋਬਣ ਤੋਂ ਇਹ ਜਲਣ ਤੋਂ ਨਹੀਂ ਬਚ ਸਕਦਾ ਔਰ ਉਹ ધਨ ਨਹੀਂ ਜੋ ધਨ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਪਕੜਨ ਪ੍ਰਭੂ ਦਾ ਆਸਰਾ ਪਕੜਨਾ ਦੁਨੀਆ ਦੀ ਕੋਈ ਸ਼ਕਤੀ ਉਹਨਾਂ ਨੂੰ ਡੋਬ ਨਹੀਂ ਸਕਦੀ ਜਲਾ ਨਹੀਂ ਸਕਦੀ ਗਰਾਂ ਨਹੀਂ ਸਕਦੇ ਸਾਲੇ ਸੋਨਾ ਸਾਹਿਬ ਰਹਿਮਤ ਕਰਨ ਸਾਰਿਆਂ ਦਾ ਆਸਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣੇ ਰਹਿਣ ਪ੍ਰਭੂ ਦੀ ਟੇਕ ਅੰਦਰ ਬਣੀ ਰਹੀਏ ਆਸਾਂ ਕਰੀਏ ਰਾਮ ਕੇ ਅਵਰੇ ਆਸ ਨਿਰਾਸ ਇਤਨੇ ਸ਼ਬਦ ਜੋ ਹੈ ਪਰਵਾਣ ਕਰਨੇ देर काफी ਹੋ ਗਈ ਹੈ ਤੇ ਮੈਂ ਵੀ ਇਹ ਜਗ੍ਹਾ ਪਹਿਲੇ ਹਾਜ਼ਰੀ ਵਰਕੇ ਤੇ ਪਹੁੰਚੇ ਹਾਂ ਤੁਸੀਂ ਬੜੇ ਟਿਕਾਓ ਨਾਲ ਇਕਾਗਰਤਾ ਨਾਲ ਸਾਰਿਆਂ ਨੂੰ ਸਰਵਨ ਕੀਤਾ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਤੁਹਾਡੇ ਹਿਰਦੇ ਚ ਵਸੇ ਬੁੱਲ ਚੁਕ ਦੀ ਸ਼ਾਮਾ ਦਾਸ ਦੀ ਫਤਿਹ ਪ੍ਰਵੰਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ